ਅੱਜ ਨਾ ਮਿੱਤਰੋ ਤੁਹਾਡੇ ਵਾਸਤੇ ਨਾ ਇੰਨਾ ਸੋਹਣਾ ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ ਲੈ ਕੇ ਆਏ ਆ ਨਾ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਸਾਰਿਆਂ ਤੋਂ ਪਹਿਲਾਂ ਇਹ ਜਿਹੜਾ ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ ਆ ਬਾਈ ਜੀ, ਇਹ ਮਾਡਲ ਕਿਹੜਾ?
ਅਠਾਨਵੇਂ ਮਾਡਲ ਹੈ ਜੀ। ਉੱਨੀ ਸੌ ਅਠਾਨਵੇਂ ਮਾਡਲ ਹੈ ਜੀ।
ਉੱਨੀ ਸੌ ਅਠਾਨਵੇਂ, ਥੋੜੇ ਉੱਨੀ ਸੌ ਅਠਾਨਵੇਂ ਮਾਡਲ ਆ।
ਹਾਂਜੀ।
ਨੰਬਰ ਬਾਈ ਪੰਜਾਬ ਆ?
ਨੰਬਰ ਪੰਜਾਬ ਦਾ ਜੀ।
ਠੀਕ ਹੈ ਜੀ, ਪੰਜਾਬ ਦਾ ਨੰਬਰ ਆ।
ਬਠਿੰਡਾ ਨੰਬਰ
ਤੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਅੱਧੇ ਕੁ ਹੈਗੇ ਆ ਨਾ, ਚਾਲੀ ਤੋਂ
ਚਾਲੀ
ਹਾਂ, ਚਾਲੀ ਪਰਸੈਂਟ ਹੈ ਚਾਲੀ ਪਰਸੈਂਟ।
ਪੰਤਾਲੀ ਪਰਸੈਂਟ ਹੈਗੇ ਆ ਬਾਈ। ਠੀਕ ਆ, ਚਾਲੀ ਤੋਂ ਪੰਤਾਲੀ ਪਰਸੈਂਟ ਟਾਇਰ ਆ। ਤੇ ਮਗਰਲੇ ਟਾਇਰਾਂ ਦੀ ਗੱਲ ਕਰੀਏ, ਗੁੱਡੀਅਰ ਕੰਪਨੀ ਦੇ ਸੱਤਰ ਤੋਂ ਪਝੱਤਰ ਪਰਸੈਂਟ ਆ।
ਹਾਂਜੀ, ਹੈਗੇ ਜੀ ਇੰਨੇ।
ਹੈਗੇ ਹੈਗੇ।
ਠੀਕ ਆ। ਰੰਗ ਪੇਂਟ ਦੀ ਗੱਲ ਕਰੀਏ ਬਾਈ ਜੀ,
ਸਾਰਾ ਓਰੀਜਨਲ ਹੈ ਜੀ,
ਰੰਗ ਜਮਾ ਰੀਜਨਲ ਆ ਜੀ।
ਸਾਰਾ ਰੀਜਨਲ ਆ ਬਾਈ, ਫੁੱਲ ਗਾਰੰਟੀ ਆ ਨਾ
ਸਾਰਾ ਓਰੀਜਨਲ, ਫੁੱਲ ਗਾਰੰਟੀ ਹੈ ਜੀ,
ਪੂਰੀ ਫੁੱਲ ਗਾਰੰਟੀ ਹੈ।
ਵੀ ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਦੇ।
ਕਿਤੇ ਵੀ ਨਹੀਂ ਲੱਗੀ, ਕਿਤੇ ਵੀ ਨਹੀਂ।
ਆਹ ਵੇਖੋ ਪਲੇਟਾਂ ਪਲੂਟਾਂ ਟਰੈਕਟਰ ਦੇ ਸਾਰਾ ਕੁਝ ਨਾਲ ਦਾ।
ਹਾਂਜੀ
ਪਲੇਟਫਾਰਮ ਦੀ ਗੱਲ ਕਰੀਏ, ਪੂਰਾ ਸੋਹਣਾ ਮਾਡਲ ਦੇ ਹਿਸਾਬ ਨਾਲ ਬਾਈ ਜੀ ਪੂਰਾ ਸੰਭਿਆ ਹਨਾ।
ਹਾਂਜੀ ਹਾਂਜੀ
ਬਹੁਤ ਬਹੁਤ ਸੰਭਾਈ ਵਾਲਾ ਜੀ।
ਹਾਂ, ਪੂਰਾ ਟਰੈਕਟਰ ਸੰਭਿਆ ਵਿਆ, ਰਿਮਾਂ ਰੂਮਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਆ।
ਓਕੇ ਆ ਜਮਾ ਪੂਰੀ।
ਹਾਂਜੀ, ਤੇ ਬਾਈ ਐਡਜਸਟੇਬਲ ਹੁੱਕਾਂ ਲਿੰਕਾਂ ਹਨਾ ਬਾਈ।
ਇੰਜਨ ਗੇਅਰ
ਹਾਂਜੀ,
ਠੀਕ ਆ। ਮਗਰਾੜ ਮਗਰੂੜ ਵੀ ਪੂਰੇ ਸਾਫ਼ ਪਏ ਆ ਮਾਡਲ ਦੇ ਹਿਸਾਬ ਨਾਲ।
ਬੇਸ਼ੱਕ ਜੀ,
ਤੇ ਬਾਈ ਜੀ ਟਰੈਕਟਰ ਦੇ ਨਾਲ ਆਪਣੇ ਨਾਲ ਸਮਾਨ ਪੂਰਾ ਹੀ ਹੈ ਨਾ,
ਸਮਾਨ ਪੂਰਾ ਜੀ, ਫੱਟੀ
ਸਮਾਨ
ਡੰਡਾ ਫੱਟੀ ਛਤਰੀ।
ਛਤਰੀ, ਹਾਂ ਪੂਰਾ ਜੀ, ਫੁੱਲ ਕਰਕੇ ਦੇਵਾਂਗੇ।
ਠੀਕ ਆ ਬਾਈ ਜੀ, ਸਾਰਾ ਸਮਾਨ ਨਾਲ ਮਿਲੂਗਾ। ਤੇ ਮੇਨ ਗੱਲ ਕਰੀਏ ਬਾਈ ਜੀ, ਇਹ ਇੰਜਨ ਗੇਅਰ ਕਿਵੇਂ ਆ?
ਇੰਜਨ ਗੇਅਰ ਦਾ।
ਇੰਜਨ ਗੇਅਰ ਦਾ ਫੁੱਲ ਗਾਰੰਟੀ ਜੀ, ਵਾਹ ਕੇ ਲੈ ਜਾਣ।
ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾਉਣ ਹਨਾ ਭਾਈ।
ਹਾਂ, ਜਿੰਨੀ ਮਰਜ਼ੀ ਪੂਰੀ ਫੁੱਲ ਤਸੱਲੀ ਕਰਕੇ ਲੈ ਕੇ ਜਾਣ।
ਠੀਕ ਆ, ਪਹਿਲਾਂ ਭਲਾ ਵਾਹ ਲੈਣ ਫੇਰ ਸੌਦਾ ਲਾ ਲੈਣਾ ਆਪਣੇ ਨਾਲ। ਵੀ ਭੋਰਾ ਵੀ ਕਮੀ ਨਹੀਂ, ਟਰੈਕਟਰ ਵੀ ਜ਼ਿਮੀਂਦਾਰਾ ਟਰੈਕਟਰ ਆ, ਕੋਈ ਕਿਰਾਏ ਭਾੜੇ ਤੇ ਨਹੀਂ ਚੱਲਿਆ।
ਜ਼ਿਮੀਦਾਰ ਘਰ ਦਾ ਟਰੈਕਟਰ, ਖੇਤੀ ਵਾਲਾ ਟਰੈਕਟਰ ਆ।
ਠੀਕ ਆ ਬਾਈ, ਖੇਤੀ ਵਾਲਾ ਟਰੈਕਟਰ ਆ ਤੇ ਪੰਜਾਬ ਨੰਬਰ ਆ ਬਾਈ। ਆ ਸ਼ੋ ਚੱਕੀ ਇਹਦੀ ਟਰੈਕਟਰ ਦੀ, ਵੇਖੋ ਐ ਜਮਾਂ ਸੁੱਕਾ ਟਰੈਕਟਰ ਪਿਆ, ਜਮਾਂ ਸੁੱਕਾ। ਤੇ ਬਾਈ ਜੀ ਹੁਣ ਆਪਾਂ ਇਹਦੀ ਮੇਨ ਗੱਲ ਕਰੀਏ, ਡਿਮਾਂਡ ਕਿੰਨੀ ਰੱਖੀ ਹੈ ਇਸ ਟਰੈਕਟਰ ਦੀ?
ਇਹਦੀ ਡਿਮਾਂਡ ਹੈ ਇੱਕ ਸੱਤਰ ਹੈ ਜੀ।
ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ।
ਹਾਂਜੀ ਹਾਂਜੀ,
ਤੇ ਜਿਹੜਾ ਕਰਕੇ ਆਉਂਦਾ ਆਪਣੀ ਵੀਡੀਓ ਨੂੰ ਸ਼ੇਅਰ,
ਇਹ ਇੱਕ ਸੱਠ ਦਾ ਆਪਾਂ ਦੇ ਦਾਂਗੇ।
ਠੀਕ ਆ ਵੀ ਦਸ ਹਜ਼ਾਰ ਦਾ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ, ਹੋਰ ਵੀ ਕਰ ਦਾਂਗੇ ਕੋਈ ਨਿਆਂ ਦਾ।
ਠੀਕ ਆ, ਸਕਰੀਨਸ਼ਾਟ ਲੈ ਆਉਣ ਵੀਡੀਓ ਸ਼ੇਅਰ ਕਰਕੇ ਤੇ ਹੋਰ ਵੀ ਮਾਣ ਤਾਣ ਖੁੱਲਾ ਹੋਊਗਾ।
ਹਾਂ ਹਾਂਜੀ ਹਾਂਜੀ,
ਤੇ ਬਾਈ ਜੀ ਇਹ ਕਿਹੜੇ ਪਿੰਡ ਵਿਕਾਊ ਆ?
ਇਹ ਸਮਾਧ ਭਾਈ ਹੈ ਜੀ ਆਪਣਾ, ਜ਼ਿਲ੍ਹਾ ਮੋਗਾ, ਅਠਾਨਵੇਂ ਸੱਤ ਉਣਹੱਤਰ ਬਾਨਵੇਂ ਸੱਤ ਉਨਤਾਲੀ।
ਜ਼ਿਲ੍ਹਾ ਮੋਗਾ ਜੀ। ਤੇ ਨੰਬਰ ਬੋਲੋ ਬਾਈ। ਹਾਂਜੀ, ਹੁਣ ਬਾਈ ਜੀ ਆਪਣੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਆਪਾਂ ਮਾਣ ਤਾਣ ਫੁੱਲ ਕਰਨਾ।
ਟਰੈਕਟਰ ਦੀਆਂ ਸੀਲਾਂ ਸੂਲਾਂ ਵੀ ਨਾਲ ਲੱਗੀਆਂ ਜੀ, ਏਜੰਸੀ ਚ ਆਉਂਦੀਆਂ ਨਾ।
ਹਾਂ ਵੀ ਆ ਆ ਰੇਸ ਵਾਲੀ ਸੀਲ ਆ ਹਜੇ ਤਾਂ ਜੀ।
ਹਾਂਜੀ ਹਾਂਜੀ, ਫੁੱਲ ਇੰਜਨ ਗੇਅਰ ਦਾ ਤਸੱਲੀ ਵਾਲਾ।
ਠੀਕ ਆ, ਹੁਣ ਜ਼ਿੰਮੇਵਾਰੀ ਆ ਬਾਈ ਜੀ ਆਪਣੀ।
ਆਇਆਂ ਦਾ ਮਾਨ ਤਾਨ ਫੁੱਲ ਕਰਾਂਗੇ।
ਠੀਕ ਆ ਬਾਈ ਜੀ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਨੰਬਰ ਸਕਰੀਨ ਤੇ ਆ। ਸਾਰਿਆਂ ਦਾ ਧੰਨਵਾਦ।